ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਪ੍ਰੋ ਅਕਾਸ਼ਦੀਪ। ਇੱਕ ਨਾ ਮੈਂ ਵਿਚਾਰ ਪੜ੍ਹਿਆ ਸੀ ਕਿਸੇ ਸਾਇੰਟਿਸਟ ਦਾ, ਮੇਰੇ ਯਾਦ ਨਹੀਂ ਆ ਰਿਹਾ ਉਹਨਾਂ ਦਾ ਨਾਮ। ਕਹਿੰਦੇ ਵੀ ਜਿੰਨਾ ਤੁਸੀਂ ਸਾਇੰਸ ਦੇ ਨੇੜੇ ਆਓਗੇ ਨਾ, ਤੁਸੀਂ ਪਰਮਾਤਮਾ ਦੇ ਨੇੜੇ ਜਾਓਗੇ। ਦੁਬਾਰਾ ਸੁਣ ਲਓ ਗੱਲ, ਵੀ ਜਿੰਨਾ ਤੁਸੀਂ ਸਾਇੰਸ ਦੇ ਨੇੜੇ ਜਾਓਗੇ, ਮਤਲਬ ਕਿ ਵਿਗਿਆਨ ਨੂੰ ਜਾਣੋਗੇ, ਸਾਇੰਸ ਨੂੰ ਜਾਣੋਗੇ ਨਾ, ਉਨਾ ਹੀ ਤੁਸੀਂ ਪਰਮਾਤਮਾ ਨੂੰ ਜਾਣੋਗੇ। ਜਦੋਂ ਕਿ ਇੱਕ ਗੱਲ ਹੋਰ ਉਲਟ ਬੋਲੀ ਜਾਂਦੀ ਹੁੰਦੀ ਹੈ ਵੀ ਵਿਗਿਆਨ ਕਹਿੰਦਾ ਵੀ ਰੱਬ ਹੈ ਨਹੀਂ, ਪਰਮਾਤਮਾ ਤੇ ਹੈ ਹੀ ਹੈ, ਹੈ ਨਾ। ਪਰੰਤੂ ਜਿਹੜੇ ਲੋਕਾਂ ਦੀ ਸੋਝੀ ਨਹੀਂ ਹੈ ਨਾ, ਉਹ ਵੀ ਵਿਗਿਆਨ ਹੈ ਕੀ ਹੈ, ਐਕਚੁਅਲ ਦੇ ਵਿੱਚ ਸਾਇੰਸ ਹੈ ਕੀ ਹੈ, ਕਿਉਂਕਿ ਨੇਚਰ ਦੇ ਵਿੱਚ ਇੰਨੇ ਸਰਪ੍ਰਾਈਜ਼ਡ ਐਕਟ ਹੋ ਰਹੇ ਨੇ, ਇੰਨੇ ਕੁ ਹੈਰਾਨੀਜਨਕ ਤੱਥ ਅੱਗੇ ਆ ਰਹੇ ਨੇ, ਸਾਇੰਸ ਉੱਥੇ ਚੁੱਪ ਕਰ ਗਈ ਹੈ, ਉੱਥੇ ਸਾਇੰਸ ਵਿਗਿਆਨੀ ਸਾਇਲੈਂਟ ਹੋ ਗਏ ਨੇ। ਹੁਣ ਉਦਾਹਰਨ ਦੇ ਤੌਰ 'ਤੇ ਦੇਖੋ, ਆਹ ਤੁਹਾਨੂੰ ਜੋ ਮੈਂ ਅੱਗੇ ਕੀਤੀ ਹੋਈ ਹੈ ਪਿਕਚਰ, ਇਸ ਨੂੰ ਇਹਦੇ ਰਾਹੀਂ ਸਮਝਾਉਣਾ। ਦੇਖੋ ਹੁਣ ਜਿਵੇਂ ਮਾਊਂਟ ਐਵਰੈਸਟ ਹੈ ਨਾ, ਕੈਲਾਸ਼ ਪਰਬਤ ਤੋਂ ਕਿਤੇ ਜ਼ਿਆਦਾ ਉੱਚਾ ਉਹ। ਵਿਗਿਆਨ ਚੰਨ ਤੱਕ ਵੀ ਜਾ ਆਇਆ, ਵੱਡੀਆਂ ਵੱਡੀਆਂ ਚੋਟੀਆਂ ਤੱਕ ਜਾਏ, ਪਰੰਤੂ ਹਾਲੇ ਅੱਛਾ ਸੂਰਜ 'ਤੇ ਜਾਣ ਦੀਆਂ ਹੁਣ ਗੱਲਾਂ ਕਰ ਰਹੇ ਨੇ, ਹੈ ਨਾ ਵਿਗਿਆਨੀ। ਹਾਲੇ ਤੱਕ ਕੈਲਾਸ਼ ਪਰਬਤ 'ਤੇ ਕੋਈ ਵਿਗਿਆਨੀ ਨਹੀਂ ਜਾ ਸਕਿਆ। ਵੱਡੇ ਵੱਡੇ ਦੇਸ਼ਾਂ ਨੇ ਜਿਹੜੀ ਹੈ ਕੋਲੈਬੋਰੇਟ ਕਰਕੇ ਆਪਣਾ ਜਿਹੜਾ ਹੈਗੇ ਸੀ ਉਹਨਾਂ ਨੇ ਮਿਸ਼ਨ ਸੀ ਜਿਹੜੇ ਉਹਨਾਂ ਨੇ ਭੇਜੇ, ਨੇੜੇ ਤੇੜੇ ਹੋਣ ਦੀ ਕੋਸ਼ਿਸ਼ ਕੀਤੀ ਕੈਲਾਸ਼ ਦੇ, ਕੈਲਾਸ਼ ਦੀ ਚੋਟੀ 'ਤੇ ਜਾਣ ਦੀ ਕੋਸ਼ਿਸ਼ ਕੀਤੀ, ਪਰੰਤੂ ਨਹੀਂ, ਉਹ ਸੰਭਵ ਹੀ ਨਹੀਂ ਹੋ ਸਕਿਆ। ਕੁਛ ਅਜਿਹੀਆਂ ਘਟਨਾਵਾਂ ਹੋਈਆਂ, ਕਈ ਮਰ ਵੀ ਗਏ ਸੀਗੇ ਅਤੇ ਕਈ ਜਿਹੜੇ ਆ ਗਏ ਬਸ ਸਾਇਲੈਂਟ ਰਹੇ, ਕਹਿੰਦੇ ਵੀ ਉਹ ਕੁਛ ਟਾਈਮ ਬਾਅਦ ਉਹ ਸਮਾਪਤ ਹੋ ਗਏ, ਕੁਛ ਬੋਲ ਹੀ ਨਹੀਂ ਸਕੇ। ਵੀ ਜਿਹੜੀ ਕੁਦਰਤ ਹੈ ਨਾ, ਉਹਦੇ ਉਹਨੂੰ ਪਾਰ ਨਹੀਂ ਪਾਇਆ ਜਾ ਸਕਦਾ। ਤੇਰੀ ਕੁਦਰਤ ਕੋ ਕੁਰਬਾਨ, ਹੈ ਨਾ, ਕਹਿੰਦੇ ਨੇ ਨਾ। ਚਲੋ ਆਪਾਂ ਜ਼ਿਆਦਾ ਇਹਦੇ ਵੱਲ ਲੰਬੀ ਗੱਲਾਂ ਕਰਦੇ, ਹੁਣ ਮੈਂ ਵੀ ਇਸ ਗੱਲ 'ਤੇ ਆਉਣਾ ਵੀ ਕਿਸੇ ਵਿਗਿਆਨੀ ਨੇ ਕਿਹਾ ਸੀ, ਕਹਿੰਦਾ ਵੀ ਮੈਂ ਕਿਹਾ ਯਾਰ ਇਹ ਗੱਲ ਬੰਦਾ ਕੀ ਕਹਿ ਰਿਹਾ, ਹੈ ਨਾ, ਵੀ ਜਿੰਨਾ ਤੁਸੀਂ ਸਾਇੰਸ ਦੇ ਨੇੜੇ ਜਾਓਗੇ ਤੁਸੀਂ ਪਰਮਾਤਮਾ ਨੂੰ ਓਨਾ ਹੀ ਜ਼ਿਆਦਾ ਆਪਣੇ ਕਰੀਬ ਪਾਓਗੇ, ਤੁਸੀਂ ਉਹਨਾਂ ਨਾਲ ਲਵ ਕਰੋਗੇ। ਵੀ ਉਹਨੇ ਕਿੰਨੇ ਗ੍ਰੇਟ ਉਹਨੇ ਉਹਦੀ ਸਟ੍ਰੈਟਜੀ ਦੇ ਨਾਲ ਉਹਨੇ ਕੁਦਰਤ ਨੂੰ ਪਲਾਨ ਕੀਤਾ ਹੋਇਆ, ਆਪਣੀ ਦੁਨੀਆ ਨੂੰ, ਆਪਣੇ ਸਿਸਟਮ ਨੂੰ, ਸਾਰੇ ਨੂੰ, ਹੈ ਨਾ, ਇਸ ਸਾਰੇ ਜਗਤ ਜਲੰਦੇ ਨੂੰ। ਹੁਣ ਦੇਖੋ ਗੱਲ ਹੈ, ਹੁਣ ਮੈਂ ਜਿਵੇਂ ਆਹ ਲਿਖਿਆ ਹੋਇਆ ਹੈ ਨਾ, ਮੈਂ ਪੜ੍ਹਦਾ ਹੋਵੇ ਵੀ ਇਹ ਗੱਲ ਹੈ ਇੱਕ, ਮੈਂ ਥੋੜ੍ਹੇ ਜਿਹਾ ਦੇਸੀ ਤਰੀਕੇ ਦੇ ਨਾਲ ਸਮਝਾਉਣਾ ਹੁੰਦਾ, ਬੱਚਿਆਂ ਨੂੰ ਜ਼ਿਆਦਾ ਜਲਦੀ ਸਮਝ ਆਉਂਦਾ, ਬੱਚੇ ਕੀ ਕੋਈ ਵੀ ਇਸ ਗੱਲ ਨੂੰ ਸਮਝੇਗਾ, ਹੈ ਨਾ। ਦੇਖੋ ਵੀ ਯਾਰ ਇੱਕ ਗੱਲ ਹੈ ਵੀ ਕਦਰ ਜਾਣੀ ਪਰਮਾਤਮਾ ਰੱਬ ਦੀ ਕੁਦਰਤ ਬਹੁਤ ਚਮਤਕਾਰੀ ਹੈ। ਹੁਣ ਵੇਖੋ, ਤੁਹਾਨੂੰ ਪਤਾ ਹੈ ਵੀ ਮਨੁੱਖ ਸਮੇਤ ਧਰਤੀ ਉੱਤੇ ਜਿੰਨੇ ਜੀਵ ਪ੍ਰਾਣੀ ਨੇ, ਜਿੰਨੇ ਵੀ ਜੀਵ ਪ੍ਰਾਣੀ ਨੇ, ਕੀੜੇ ਮਕੌੜੇ, ਫਸਲਾਂ, ਠੀਕ ਆ, ਜਾਨਵਰ, ਪਸ਼ੂ, ਪੰਛੀ, ਠੀਕ ਹੈ, ਔਰ ਉਹਦੇ ਵਿੱਚ ਆਪਾਂ ਲਾ ਮਤਲਬ ਕਿ ਮਨੁੱਖ ਦੇ ਸਮੇਤ ਜਿੰਨੇ ਵੀ ਹੈਗਾ, ਜੋ ਵੀ ਇੱਥੇ ਜੀਵ ਪ੍ਰਾਣੀ ਹੈ, ਵੀ ਉਹਨਾਂ ਦਾ ਜਿਹੜਾ ਜੀਵਨ ਹੈ, how possible, ਵੀ ਧਰਤੀ 'ਤੇ ਕਿਵੇਂ ਸੰਭਵ ਹੋਇਆ ਉਹਨਾਂ ਦਾ ਰਹਿਣਾ, ਕਿਵੇਂ ਰਹਿ ਰਹੇ ਨੇ ਉਹ, ਹੈ ਨਾ। ਕਹਿੰਦੇ ਸਾਇੰਸ ਕਹਿੰਦੀ ਹੈ ਵੀ ਧਰਤੀ ਦੇ ਦੁਆਲੇ ਨਾ ਇੱਕ ਹਵਾ ਦਾ ਗਿਲਾਫ ਹੈ, ਹਵਾ ਦਾ, due to envelope of air formed around the earth, okay. ਧਰਤੀ ਦੁਆਲੇ ਬਣਾ ਦੇ ਬਣੇ ਹੋਏ ਹਵਾ ਦੇ ਗਿਲਾਫ ਕਰਕੇ, ਹਵਾ ਦਾ ਇੱਕ ਲਿਫਾਫਾ ਟਾਈਪ ਹੈ ਧਰਤੀ ਦੇ ਦੁਆਲੇ ਬਣਿਆ ਹੋਇਆ, ਹਵਾ ਰਾਹੀਂ ਮਨੁੱਖ ਸਾਹ ਲੈਂਦਾ, ਬਰੀਥ ਕਰਦਾ, ਠੀਕ ਹੈ। ਅੱਛਾ, ਜਿਹੜੇ ਸਾਇੰਸ ਕਹਿੰਦੀ ਹੈ ਵੀ ਜਿਹੜਾ ਹਵਾ ਦਾ ਗਿਲਾਫ ਹੈ ਨਾ, ਇਹ ਇਨਵੈਲਪ ਆਫ ਏਅਰ, ਠੀਕ ਹੈ, ਇਹ ਸੋਲਾਂ ਸੌ ਕਿਲੋਮੀਟਰ ਤਕਰੀਬਨ ਉੱਚਾ ਹੈ, ਨੀਅਰ ਅਬਾਊਟ ਸੋਲਾਂ ਸੌ ਕਿਲੋਮੀਟਰ ਕਹਿੰਦੇ ਵੀ ਉੱਚਾ ਇਹ। ਹੁਣ ਦੋਸਤੋ ਹੈਰਾਨੀ ਵਾਲੀ ਗੱਲ ਇਹ ਹੈ ਵੀ ਹਵਾ ਦੇ ਇਸ ਗਿਲਾਫ ਦੀ ਨਿੰਨਿਆਨਵੇਂ ਪਰਸੈਂਟ ਜਿਹੜੀ ਹਵਾ ਹੈ, ਏਅਰ ਹੈ, ਉਹ ਬੱਤੀ ਕਿਲੋਮੀਟਰ ਦੀ ਉਚਾਈ ਦੇ ਘੇਰੇ ਤੱਕ ਹੈ, ਬੱਤੀ ਕਿਲੋਮੀਟਰ ਦੇ ਘੇਰੇ ਘੇਰੇ ਦੇ ਵਿੱਚ ਹੈ ਉਚਾਈ ਤੱਕ। ਦੇਖਣ ਵਾਲੀ ਗੱਲ ਹੈ, ਸੋਲਾਂ ਸੌ ਕਿਲੋਮੀਟਰ ਤਾਂ ਉੱਚਾ ਇਹ ਹਵਾ ਦਾ ਲਿਫਾਫਾ ਟਾਈਪ ਜਿਹੜਾ ਬਣਿਆ ਹੋਇਆ ਵੀ ਧਰਤੀ ਦੁਆਲੇ ਸਾਇੰਸ ਕਹਿੰਦੀ ਹੈ, ਪਰ ਇਹਦੀ ਨਿੰਨਿਆਨਵੇਂ ਪਰਸੈਂਟ ਜਿਹੜੀ ਹਵਾ ਹੈ ਉਹ ਬੱਤੀ ਕਿਲੋਮੀਟਰ ਦੇ ਘੇਰੇ ਤੱਕ ਹੀ ਹੈ, ਉਚਾਈ ਤੱਕ ਹੈ। ਤਾਂ ਹੀ ਅਸੀਂ ਹਵਾ ਲੈਂਦੇ ਹਾਂ, ਸਾਨੂੰ ਸਾਹ ਆਉਂਦਾ ਹੈ, ਠੀਕ ਹੈ। ਚਲੋ ਇਹ ਪ੍ਰਬੰਧ ਕੀਤਾ ਹੋਇਆ ਪਰਮਾਤਮਾ ਨੇ ਸਾਡੇ ਲਈ ਹਵਾ ਦਾ, ਸਾਹ ਦਾ। ਅੱਛਾ ਅੱਗੇ ਸੁਣੋ, ਇਹ ਹਵਾ ਧਰਤੀ ਦੀ ਸਤਹਿ ਉੱਤੇ ਆਉਂਦੀ ਹੈ, ਫਿਰ ਜ਼ਮੀਨ 'ਤੇ, ਜਾਣੀ ਕਿ ਥਲ ਮੰਡਲ 'ਤੇ, ਠੀਕ ਹੈ, ਤੇ ਫਿਰ ਪਾਣੀ ਅਰਥਾਤ ਜਲ ਮੰਡਲ ਨਾਲ ਮਿਲਦੀ ਹੈ। ਮਤਲਬ ਕਿ ਹਵਾ ਜਿਹੜੀ ਹੈਗੀ ਹੈ, ਹਵਾ ਇਹ ਧਰਤੀ ਪਹਿਲਾਂ ਧਰਤੀ ਨਾਲ, ਫਿਰ ਧਰਤੀ ਦੇ ਵਿੱਚ ਪਾਣੀ ਦੇ ਨਾਲ, ਠੀਕ ਹੈ, ਤਿੰਨੇ ਜਣੇ ਮਿਲ ਕੇ, ਹਵਾ, ਜ਼ਮੀਨ ਤੇ ਪਾਣੀ, ਤਿੰਨੇ ਮਿਲ ਕੇ ਜੀਵ ਜਗਤ, ਰੁੱਖਾਂ, ਪੌਦਿਆਂ ਤੇ ਫਸਲਾਂ ਨੂੰ ਪੈਦਾ ਕਰਦੀ ਹੈ, ਉਹਨੂੰ ਪਾਲਦੀ ਹੈ, ਪੋਸਦੀ ਹੈ। ਦੇਖ ਲਓ, ਦੇਖੋ ਧਰਤੀ 'ਤੇ ਮਨੁੱਖ ਰਹਿੰਦਾ ਹੈ, ਠੀਕ ਹੈ, ਹਵਾ ਰਾਹੀਂ ਸਾਹ ਲੈਂਦਾ ਹੈ, ਠੀਕ ਹੈ, ਸਾਰੇ ਜੀਵ ਜਗਤ ਜਿੰਨੇ ਵੀ ਹੈਗੇ ਨੇ ਧਰਤੀ 'ਤੇ ਰਹਿੰਦੇ ਨੇ, ਹਵਾ ਰਾਹੀਂ ਸਾਹ ਲੈਂਦੇ ਨੇ ਅਤੇ ਪਾਣੀ ਪੀਂਦੇ ਨੇ, ਹੈ ਨਾ। ਵੀ ਤਿੰਨੇ ਮਿਲ ਕੇ ਪਲਾਨ ਕਰਦੇ ਨੇ ਜ਼ਮੀਨਾਂ 'ਤੇ, ਜ਼ਮੀਨ 'ਤੇ ਜੋ ਉਪਜ ਉਪਜ ਹੁੰਦੀ ਹੈ, ਫਸਲਾਂ ਦੀ, ਰੁੱਖਾਂ ਦੀ, ਪੌਦਿਆਂ ਦੀ, ਹੋਰ ਜਿੰਨੀ ਬਨਸਪਤੀ ਹੈ, ਇਹ ਤਿੰਨੇ, ਹਾਲਾਂਕਿ ਹੋਰ ਬਹੁਤ ਸਾਰੇ ਤੱਤ ਹੈਗੇ ਨੇ, ਐਲੀਮੈਂਟਸ, ਉਹਨਾਂ ਦੀ ਵੀ ਆਪਾਂ ਗੱਲ ਕਰਾਂਗੇ। ਜਿਹੜੀ ਪ੍ਰਮੁੱਖ ਗੱਲ ਜਿਹੜੀ ਮੈਂ ਕਰਦਾ, ਇਸ ਲਈ ਕਹਿੰਦਾ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ, ਤੇਰੀ ਕੁਦਰਤ ਕੋ ਕੁਰਬਾਨ। ਦੇਖੋ ਹੈਗੀ ਆ ਨਾ ਗੱਲ ਇਹ। ਸੋ ਜਿਹੜੇ ਇਹ ਗੱਲ ਕਹਿੰਦੇ ਨਾ ਵੀ ਸਾਇੰਸ ਪਰਮਾਤਮਾ ਨੂੰ ਕਿਵੇਂ ਇੰਟਰੋਗੇਟ, ਉਹ ਸਾਇੰਸ ਪਰਮਾਤਮਾ ਦਾ ਹੀ ਰੂਪ ਹੈ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਜਿਹੜੇ ਅੱਜ ਕੱਲ੍ਹ ਤੁਸੀਂ ਆਹ ਆਪਾਂ ਮੋਬਾਇਲ ਆ ਜਿਹਦੇ ਰਾਹੀਂ ਮੈਂ ਤੁਹਾਨੂੰ ਸਮਝਾ ਰਿਹਾ, ਮੋਬਾਇਲ, ਲੈਪਟਾਪ, ਕੰਪਿਊਟਰ, ਜਿੰਨੀਆਂ ਟੈਕਨੀਕਸ ਨੇ, ਤੁਸੀਂ ਜਦੋਂ ਜਾਪ ਪੜ੍ਹਦੇ ਹੋ ਨਾ, ਜਾਪ ਪੜ੍ਹੋ, ਉਹਦੇ ਵਿੱਚ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਨੇ, ਨਮੋ ਜੰਤਰ ਜੰਤਰੇ, ਨਮੋ ਮੰਤਰ ਮੰਤਰੇ, ਨਮੋ ਤੰਤਰ ਤੰਤਰੇ। ਤੰਤਰ ਵੀ ਹੈ ਆ ਜਿਹੜੇ ਟੂਣੇ ਟੱਪੇ, ਕਹਿੰਦਾ ਨਮੋ, ਇਹਦੇ ਵਿੱਚ ਵੀ ਕਹਿੰਦਾ ਰੱਬਾ ਤੂੰ ਵਸਦਾ। ਨਮੋ ਜੰਤਰ ਜੰਤਰ ਹੈ, ਜਿਹੜੇ ਇੰਸਟਰੂਮੈਂਟ ਨੇ, ਇਹ 'ਚ ਵੀ ਤੂੰ ਹੀ ਹੈ। ਕਹਿੰਦਾ ਨਮੋ ਜੰਤਰ ਜੰਤਰੇ ਤਾਂ ਨਮੋ ਮੰਤਰ ਮੰਤਰੇ, ਮੰਤਰ ਜਿਹੜਾ ਈਸ਼ਵਰ ਪ੍ਰਾਪਤੀ ਲਈ ਗੱਲ ਕਰਦੇ ਆਪਾਂ। ਨਮੋ ਤੰਤਰ ਤੰਤਰੇ, ਨਮੋ ਜੰਤਰ ਜੰਤਰੇ, ਨਮੋ ਮੰਤਰ ਮੰਤਰੇ, ਠੀਕ ਹੈ। ਸੋ ਹੁਣ ਪੁਰਾਣੇ ਸਮਿਆਂ ਦੇ ਵਿੱਚ ਦੇਖੋ, ਧ੍ਰਿਤਰਾਸ਼ਟਰ ਅੰਨ੍ਹਾ ਸੀ ਤੇ ਉਹਨੂੰ ਮਹਾਭਾਰਤ ਦਾ ਹਾਲ, ਜਿਹੜੀ ਅੱਜ ਕੱਲ੍ਹ ਆਪਾਂ ਵੀਡੀਓ ਕਾਲ ਕਰਦੇ ਹਾਂ ਹਨਾ, ਤੇ ਦੇਖੋ ਸੰਜੇ ਨੇ ਉਦੋਂ ਉੱਥੇ ਉਹਨੂੰ ਦਰਬਾਰ ਦੇ ਵਿੱਚ ਬੈਠੇ ਹੀ, ਉਹਦੇ ਰਾਜ ਵਿੱਚ ਬੈਠੇ ਵਿਆਸ ਜੀ ਨੇ, ਵੇਦ ਵਿਆਸ ਜੀ ਨੂੰ ਸ਼ਕਤੀ ਦਿੱਤੀ, ਸੰਜੇ ਨੂੰ ਅੰਤਰਦ੍ਰਿਸ਼ਟੀ ਦਿੱਤੀ ਤੇ ਉਹਨੇ ਆਪਦੇ ਅੰਤਰ ਦੇ ਉਸ ਦੇ ਉਹਨੇ ਸਾਰਾ ਜਿਹੜਾ ਹਾਲ ਸੀ ਉਹ ਪਰਦਾ ਉਹਦੇ ਸਾਹਮਣੇ ਉੱਥੇ ਉੱਥੇ ਹੀ ਆ ਗਿਆ ਮਹਾਭਾਰਤ ਦਾ। ਉਹਨੇ ਸਾਰਾ ਫਿਰ ਧ੍ਰਿਤਰਾਸ਼ਟਰ ਨੂੰ ਹਾਲ ਸੁਣਾਤਾ, ਉਹ ਕਿੰਨੀ ਉੱਥੋਂ ਦੂਰੀ ਤੇ ਬੈਠੇ ਸੀ ਉਹ ਤੋਂ। ਸੋ ਚਲੋ ਜ਼ਿਆਦਾ ਆਪਾਂ ਡੇ ਤੋਂ ਡੀਪਲੀ ਨਹੀਂ ਜਾਵਾਂਗੇ। ਮੈਂ ਗੱਲ ਇਹੀ ਕਰਨਾ ਚਾਹੁੰਦਾ ਸੀ ਕਿ ਕੁਦਰਤ ਨੇ, ਪਰਮਾਤਮਾ ਨੇ ਬੜੀ ਹੀ ਗ੍ਰੇਟ ਸਟ੍ਰੈਟਜੀ ਨਾਲ ਇਹ ਸਾਰੀ ਦੁਨੀਆ ਨੂੰ, ਸਾਰੇ ਸਿਸਟਮ ਨੂੰ ਪਲਾਨ ਕੀਤਾ ਹੋਇਆ ਹੈ। ਮੈਂ ਉਸ ਸਾਇੰਸਦਾਨ ਦਾ ਨਾਮ ਭੁੱਲ ਚੁੱਕਿਆ, ਬੜੀ ਉਹਨੇ ਸੋਹਣੀ, ਬਾਕੀ ਉਹਦੇ ਇਸ ਗੱਲ ਨੂੰ ਮੈਂ ਪ੍ਰੂਵ ਕਰਦਾ ਕਿ ਜਿੰਨਾ ਤੁਸੀਂ ਵਿਗਿਆਨ ਨੂੰ ਜਾਣੋਗੇ ਨਾ, ਪਰਮਾਤਮਾ ਦੇ ਨੇੜੇ ਹੋਵੋਗੇ। ਸੱਚੀ ਗੱਲ ਹੈ। ਧੰਨਵਾਦ ਜੀ। ਪ੍ਰੋ ਅਕਾਸ਼ਦੀਪ ਵੱਲੋਂ ਸਭ ਨੂੰ ਸਤਿ ਸ਼੍ਰੀ ਅਕਾਲ। ਨਾਲੇ ਤੁਸੀਂ ਗੱਲਾਂ ਸਮਝ ਗਏ, ਤੁਹਾਡੇ ਪੇਪਰ 'ਚ ਵੀ ਕੰਮ ਆਉਣਗੀਆਂ, ਤੇ ਨਾਲੇ ਆਪਾਂ ਇਹ ਜਿਹੜੀ ਹੈ ਉਹਦੀ ਕਾਦਰ ਦੀ ਕੁਦਰਤ ਬਾਰੇ ਆਪਣੀ ਸੀਮਤ ਬੁੱਧੀ ਦੇ ਮੁਤਾਬਕ ਜਿੰਨੀ ਕੁ ਚਰਚਾ ਕਰ ਸਕੇ ਉਹ ਕੀਤੀ ਹੈ। ਧੰਨਵਾਦ ਜੀ ਤੁਹਾਡਾ।